ਤੇਰੇ ਪੋਤੇ ਠਰਦੇ ਹੋਣਗੇ। ਦੁੱਧ ਲੈ ਕੇ ਆਇਆ ਦਾਦੀ ਜੀ, ਤੇਰੇ ਪੋਤੇ ਠਰਦੇ ਹੋਣਗੇ। ਜ਼ਾਲਮ ਦੀ ਤਾਨਾਸ਼ਾਹੀ ਨੂੰ, ਜ਼ਾਲਮ ਦੀ ਤਾਨਾਸ਼ਾਹੀ ਨੂੰ ਕਿਸ ਜਿਗਰੇ ਜਰਦੇ ਹੋਣਗੇ। ਦੁੱਧ ਲੈ ਕੇ ਆਇਆ ਦਾਦੀ ਜੀ, ਤੇਰੇ ਪੋਤੇ ਠਰਦੇ ਹੋਣਗੇ। ਦੁੱਧ ਲੈ ਕੇ ਆਇਆ ਦਾਦੀ ਜੀ, ਤੇਰੇ ਪੋਤੇ ਠਰਦੇ ਹੋਣਗੇ। ਤੇਰੇ ਪੋਤੇ ਠਰਦੇ ਹੋਣਗੇ। ਦੁੱਧ ਲੈ ਕੇ ਆਇਆ ਦਾਦੀ ਜੀ, ਤੇਰੇ ਪੋਤੇ ਠਰਦੇ ਹੋਣਗੇ। ਜ਼ਾਲਮ ਦੀ ਤਾਨਾਸ਼ਾਹੀ ਨੂੰ, ਜ਼ਾਲਮ ਦੀ ਤਾਨਾਸ਼ਾਹੀ ਨੂੰ ਕਿਸ ਜਿਗਰੇ ਜਰਦੇ ਹੋਣਗੇ।
ਸੰਗਤ ਜੀ, ਇਹ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਛੋਟੇ ਸਾਹਿਬਜ਼ਾਦਿਆਂ ਦੇ ਬਾਰੇ ਲਾਇਆ ਗਿਆ ਹੈ, ਕਿਉਂਕਿ ਜਦੋਂ ਮੋਤੀ ਮਹਿਰੇ ਨੇ ਉਹਨਾਂ ਨੂੰ ਦੁੱਧ ਪਿਆਇਆ ਤੇ ਉਹਨਾਂ ਬਹੁਤ ਵੱਡੀ ਕੁਰਬਾਨੀ ਕੀਤੀ। ਮੋਤੀ ਮਹਿਰੇ ਦੇ ਦੁੱਧ ਪਿਆਉਣ ਨਾਲ ਉਹਦੇ ਪਰਿਵਾਰ ਨੂੰ ਕੋਹਲੂ 'ਚ ਚੀਰਿਆ ਗਿਆ ਸੀਗਾ। ਤੇ ਜਦੋਂ ਮਾਤਾ ਅਹ, ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਅਹ, ਠੰਡੇ ਬੁਰਜ ਵਿੱਚ ਕੈਦ ਕੀਤਾ ਤਾਂ ਉਹ ਬਹੁਤ ਹੀ ਭਿਆਨਕ ਉਹ ਸੀਨ ਸੀਨ ਸੀ ਉਸ ਟਾਈਮ ਦਾ। ਤੇ ਜਦੋਂ ਕੋਈ ਅਹ, ਛੋਟੇ ਸਾਹਿਬਜ਼ਾਦਿਆਂ ਨੂੰ ਠੰਡੀ ਹਵਾ 'ਚ ਰੱਖ ਕੇ ਤੇ ਕੋਈ ਖਾਣ ਪੀਣ ਨੂੰ ਨਾ ਦਿੱਤਾ ਗਿਆ, ਤਾਂ ਮੋਤੀ ਮਹਿਰੇ ਨੂੰ ਪਤਾ ਲੱਗਾ, ਉਹਨੇ ਫਿਰ ਦੁੱਧ ਪਿਆਇਆ। ਉਸ ਅਹ, ਨੀਤ ਨਾਲ ਅੱਜ ਪਿੰਡ ਮਿਆਣੀ ਭੱਗੂਪੁਰੀਆ ਦੀ ਸਾਰੀ ਸਾਧ ਸੰਗਤ ਨੇ ਮਿਲ ਕੇ ਦੁੱਧ ਦਾ ਲੰਗਰ ਲਾਇਆ ਹੈ, ਜਿਹੜਾ ਕਿ ਆਈ ਸੰਗਤ ਆ ਕੇ ਦੁੱਧ ਪੀਵੇ ਤੇ ਉਹਨਾਂ ਬਜ਼ੁਰਗਾਂ ਨੂੰ ਯਾਦ ਕਰੇ। ਇਸ ਕਰਕੇ ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਜਿਹੜੇ ਕਿ ਇੱਥੇ ਆਏ ਨੇ, ਜਿਨ੍ਹਾਂ ਸੇਵਾ ਕੀਤੀ। ਪਤਾ ਲੱਗਿਆ ਕਿ ਮੁੰਡਾ ਸਾਬੀ ਨੇ ਬਹੁਤ ਸੇਵਾ ਕੀਤੀ ਹੈ ਤੇ ਇਹ ਚਾਅ ਹੈ, ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪੂਰੇ ਨਗਰ ਨੂੰ ਇਸੇ ਤਰੀਕੇ ਨਾਲ ਸੇਵਾ ਕਰਨ ਦਾ ਬਲ ਬਖਸ਼ਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਚੱਲ ਰਹੇ ਨੇ?
ਸਾਡੇ ਵੱਲੋਂ ਜੀ ਦੁੱਧ ਦੇ ਲੰਗਰ, ਮਠਿਆਈ ਦੇ ਲੰਗਰ ਔਰ ਮੱਠੀਆਂ ਦਾ ਲੰਗਰ, ਹਰ ਚੀਜ਼ ਦਾ ਲੰਗਰ ਜਿਹੜਾ ਇੱਥੇ ਜਿਹੜਾ ਉਹ ਵਰਤਾਇਆ ਜਾ ਰਿਹਾ ਹੈ।
ਲਗਭਗ ਕਿੰਨੇ ਕੁ ਵਜੇ ਜਿਹੜੀ ਸਟਾਰਟਿੰਗ ਹੋਈ ਸੀ ਸਵੇਰੇ ਲੰਗਰਾਂ ਦੀ ਜਿੱਦਾਂ?
ਕੋਈ ਦਸ ਕੁ ਵਜੇ ਦੇ ਕਰੀਬ ਸਟਾਰਟਿੰਗ ਹੋਈ ਹੈ।
ਕਿੰਨੇ ਵਜੇ ਤੱਕ ਚੱਲੇ?
ਤੇ ਇਹ ਜਦੋਂ ਤੱਕ ਸੰਗਤ ਆਉਂਦੀ ਰਹੇਗੀ, ਚਾਰ ਵਜੇ ਤੱਕ ਇਹ ਜਿਹੜਾ ਲੰਗਰ ਚੱਲਦਾ ਰਹੇਗਾ।
ਇੱਕ ਦਿਨ ਹੀ ਚੱਲੂਗਾ?
ਇਹ ਕੱਲ ਵੀ ਲਈ ਚੱਲੇਗਾ ਲੰਗਰ ਇਹ, ਕਿਉਂਕਿ ਸੰਗਤ ਦਾ ਉਤਸ਼ਾਹ ਹੈ। ਸੰਗਤ ਕਹਿੰਦੀ ਹੈ ਕੱਲ ਤੱਕ ਵੀ ਇਹ ਲੰਗਰ ਜਿਹੜਾ ਚਲਾਇਆ ਜਾਏਗਾ। ਬਹੁਤ ਬਹੁਤ ਧੰਨਵਾਦ ਆਈ ਸੰਗਤ ਦਾ, ਸੇਵਾ ਕਰਨ ਵਾਲਿਆਂ ਦਾ, ਮਿਹਰਬਾਨੀ, thank you.
ਬੋਲੇ ਸੋ ਨਿਹਾਲ।
Sat Sri Akal.